ਗਿੱਲ ਪੰਪ ਤੇ ਸੀ, ਕੰਪਨੀ 'ਚ ਛੁੱਟੀ ਕਰਕੇ ਆ ਰਹੇ ਸੀਗੇ ਜੀ ਤੇ ਗਿੱਲ ਪੰਪ ਨੂੰ ਜਾਂ ਕ੍ਰੋਸਿੰਗ ਕਰਿਆ ਅਸੀਂ ਕੱਟ ਤੋਂ, ਅਸੀਂ ਹਾਈਵੇ ਤੇ ਸੀਗੇ। ਦੋ ਦੋ ਮੋਟਰਸਾਈਕਲਾਂ ਤੇ ਪੰਜ ਬੰਦੇ ਸੀਗੇ ਤੇ ਉਹ ਪਹਿਲੇ ਮੋਟਰਸਾਈਕਲ ਵਾਲੇ ਨੇ ਸਾਡੇ ਮੂਹਰੇ ਮੋਟਰਸਾਈਕਲ ਹੌਲੀ ਕਰਿਆ ਜੀ। ਉਸ ਤੋਂ ਬਾਅਦ ਚਲੋ ਅਸੀਂ ਉਹਨੂੰ ਕ੍ਰੋਸਿੰਗ ਕਰਕੇ ਜਾਣ ਲੱਗੇ ਤਾਂ ਦੂਸਰੇ ਤਿੰਨ ਜਾਣੇ ਸੀਗੇ ਜਿਹੜੇ ਮੋਟਰਸਾਈਕਲ ਤੇ, ਉਹਨਾਂ ਨੇ ਇਹਨਾਂ ਤੇ ਹਮਲਾ ਕਰਤਾ ਜੀ ਸਾਡੇ ਉੱਤੇ ਜੀ। ਤੇ ਚੱਲਦੇ ਮੋਟਰਸਾਈਕਲ ਤੋਂ ਸਾਡੇ ਮੈਨੇਜਰ ਸਾਹਿਬ ਉੱਤਰ ਕੇ ਚਲੇ ਗਏ ਪਰੇ।
ਕੀ ਮਨਸ਼ਾ ਤੀ ਹਮਲਾ ਕਰਨ ਦੀ?
ਉਹ ਨਹੀਂ ਜੀ ਪਤਾ ਕੀ ਸੀ, ਇਹ ਤਾਂ ਕਿਸੇ ਨਾਲ ਕੁਝ ਕਹਿੰਦੇ ਵੀ ਨਹੀਂ ਕਿਸੇ ਨੂੰ ਜੀ ਕੁਝ।
ਕੋਈ ਲੁੱਟ ਖੋਹ ਕੀਤੀ ਹੈ ਕੀ ਕੀਤਾ?
ਨਹੀਂ ਨਹੀਂ ਜੀ, ਕੋਈ ਇੱਕ ਮੋਬਾਈਲ ਭੰਨਤਾ ਜੀ ਇਹਨਾਂ ਦਾ।
ਇਹ ਵੀ ਜਿਵੇਂ ਕਿ ਤੁਹਾਨੂੰ ਪਤਾ, ਹੁਣੇ ਇਨਫੋਰਮੇਸ਼ਨ ਮਿਲੀ ਹੈ, ਇੱਕ ਵਿਸ਼ਾਲ ਨਾਮ ਦਾ ਬੰਦਾ ਹੈ, HOD ਹੈ, ਮਰੂਤੀ ਸੁਜ਼ੂਕੀ 'ਚ ਕੰਮ ਕਰਦੇ ਆ। ਇਹ ਮੋਟਰਸਾਈਕਲ ਤੇ ਆ ਰਹੇ ਸੀਗੇ, ਨਾਲ ਇਹਨਾਂ ਦੇ ਇੱਕ ਬੰਦਾ ਹੋਰ ਸੀ ਜਿਹੜਾ ਚਲਾ ਰਿਹਾ ਸੀ। ਇਹਨਾਂ ਨੂੰ ਪੰਜ ਨੌਜਵਾਨਾਂ ਨੇ ਰੋਕਿਆ, ਮੋਟਰਸਾਈਕਲ ਅੱਗੇ ਲਾ ਕੇ ਰੋਕਿਆ ਤੇ ਬਿਨਾਂ ਕਿਸੇ ਪ੍ਰੋਵੋਕੇਸ਼ਨ ਤੇ ਇਹਨਾਂ ਦੇ ਹਮਲਾ ਕਰਤਾ। ਇਹਨਾਂ ਦੇ ਇੱਕ ਸੱਟ ਹੈ ਤੇ ਬਸ ਅਸੀਂ ਇਹਨਾਂ ਦਾ ਬਿਆਨ ਲਿਖ ਕੇ ਤੇ ਪਰਚਾ ਦੇ ਕੇ ਕਾਰਵਾਈ ਸ਼ੁਰੂ ਕਰ ਰਹੇ ਹਾਂ।
ਸਰ ਕੋਈ
ਨਹੀਂ, ਹਜੇ ਤੱਕ ਤਾਂ ਤੁਹਾਨੂੰ ਵੀ ਪਤਾ ਵੀ Injured ਵੀ ਥੋੜਾ ਜਿਹਾ ਸ਼ੌਕ 'ਚ ਹੈ।
ਤੇ ਸਰ ਕਿੱਥੋਂ ਦਾ ਰਹਿਣ ਵਾਲਾ ਸੀ?
ਕੌਣ ਜੀ?
ਜਿਹੜਾ Injured ਹੋਇਆ ਕਿੱਥੋਂ?
ਮੌਲੀ,
ਜਿਹੜਾ Injured.
ਨਹੀਂ, ਮੁਹਾਲੀ।
ਮੌਲੀ, ਮੌਲੀ।
ਅੱਛਾ ਜੀ। ਸਰ, ਕੋਈ ਸੀਸੀਟੀਵੀ ਵਗੈਰਾ ਕੋਈ ਆਈ ਹੈ ਸਾਹਮਣੇ ਕੋਈ?
ਹਜੇ ਤਾਂ ਇੱਥੇ ਆਏ ਆ, ਪਰ ਪਹਿਲਾਂ FIR ਦਰਜ ਕਰਦੇ ਆ, ਸਾਰਾ ਕੁਝ ਹੋਊਗਾ।